ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੇ ਆਪਣੀ ਸਕਰੀਨ ਦੇ ਉੱਤੇ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rohit Gupta ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਹਾਦਸਿਆਂ ਦਾ ਕਾਰਨ ਬਣਦੀ ਪਈ ਹੈ ਸੰਘਣੀ ਧੁੰਦ। ਪਿਛਲੇ 1-2 ਦਿਨਾਂ ਤੋਂ ਲਗਾਤਾਰ ਸੰਘਣੀ ਧੁੰਦ ਦੇ ਕਾਰਨ ਹਾਈਵੇ ਦੇ ਉੱਤੇ ਬਹੁਤ ਸਾਰੇ ਹਾਦਸੇ ਹੋਣੇ ਸੁਭਾਵਿਕ ਹੋਏ ਪਏ ਨੇ। ਤੁਹਾਨੂੰ ਦੱਸ ਦਈਏ ਕਿ ਸੰਘਣੀ ਧੁੰਦ ਕਾਰਨ ਵਿਜ਼ੀਬਿਲਟੀ ਜਿਹੜੀ ਹੈ ਉਹ ਜ਼ੀਰੋ ਦੇ ਬਰਾਬਰ ਹੋ ਚੁੱਕੀ ਹੈ, ਜਿਹਦੇ ਕਾਰਨ ਰਾਤ ਦੇ ਹਨੇਰੇ ਦੇ ਵਿੱਚ ਬਹੁਤ ਸਾਰੇ ਹਾਦਸਿਆਂ ਦਾ ਜਿਹੜਾ ਆ ਉਹ ਹੋਣਾ ਆਮ ਗੱਲ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਬੱਬਰੀ ਬਾਈਪਾਸ ਚੌਂਕ ਦੀਆਂ ਨੇ, ਜਿੱਥੇ ਕਿ ਧੁੰਦ ਤੋਂ ਬਿਨਾਂ ਵੀ ਬਹੁਤ ਸਾਰੇ ਹਾਦਸੇ ਹੁੰਦੇ ਰਹਿੰਦੇ ਨੇ, ਕਿਉਂਕਿ ਇਹ ਚੌਂਕ ਦੀ ਬਣਾਵਟ ਹੀ ਕੁਝ ਇਸ ਤਰ੍ਹਾਂ ਦੀ ਹੈ ਕਿ ਜਦੋਂ ਵੀ ਇੱਥੋਂ ਕਿਤੇ ਗੱਡੀ ਦਾ ਤੇਜ਼ ਕੱਟ ਵੱਜ ਜਾਵੇ ਤਾਂ ਗੱਡੀਆਂ ਜਿਹੜੀਆਂ ਨੇ ਉਹ ਲੋਡਡ ਹੋਣ ਦੇ ਕਾਰਨ ਪਲਟ ਹੀ ਜਾਂਦੀਆਂ ਨੇ। ਲਗਾਤਾਰ ਪੈ ਰਹੀ ਧੁੰਦ ਕਈ ਹਾਦਸਿਆਂ ਦਾ ਸਬੱਬ ਬਣ ਰਹੀ ਹੈ। ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਸਥਿਤ ਬੱਬਰੀ ਬਾਈਪਾਸ, ਜਿੱਥੇ ਪੁਲਿਸ ਦਾ ਹਾਈਟੈਕ ਨਾਕਾ ਵੀ ਲੱਗਿਆ ਰਹਿੰਦਾ ਹੈ, ਵਿਖੇ ਖਤਰਨਾਕ ਮੋੜ ਹੋਣ ਕਾਰਨ ਤੇ ਸੰਘਣੀ ਧੁੰਦ ਲਗਾਤਾਰ ਹਾਦਸੇ ਇਹ ਜਿਹੜੇ ਨੇ ਉਹ ਵਾਪਰ ਰਹੇ ਨੇ। ਹੁਣ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਇਹ ਸਵੇਰੇ ਸਵੇਰੇ ਹੀ ਇੱਕ ਵੱਡਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਇੱਕ ਟਰਾਲਾ ਜੋ ਕਿ ਪੇਪਰ ਰੋਲ ਦੇ ਨਾਲ ਲੱਦਿਆ ਹੋਇਆ ਸੀ, ਉਹ ਜਦੋਂ ਇੱਥੇ ਪਹੁੰਚਦਾ ਤਾਂ ਸੰਘਣੀ ਧੁੰਦ ਹੋਣ ਕਰਕੇ ਉਸ ਨੂੰ ਅੱਗੋਂ ਕੁਝ ਲੱਭਦਾ ਨਹੀਂ ਹੈ, ਜਿਸ ਕਰਕੇ ਗੱਡੀ ਜਿਹੜੀ ਹੈ ਡਿਵਾਈਡਰ ਨਾਲ ਟਕਰਾ ਕੇ ਤੇ ਡਿੱਗ ਜਾਂਦੀ ਹੈ ਤੇ ਕਾਫੀ ਵੱਡਾ ਨੁਕਸਾਨ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਬੀਤੀ ਦੇਰ ਰਾਤ ਦੋ ਕਾਰਾਂ ਦੀ ਆਪਸੀ ਟੱਕਰ ਵੀ ਹੋਈ ਸੀ। ਹਾਲਾਂਕਿ ਇਸ ਦੁਰਘਟਨਾ ਵਿੱਚੋਂ ਕੋਈ ਵੀ ਜਿਹੜਾ ਆ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਤੇ ਦੋਹਾਂ ਦੇ ਮਾਮੂਲੀ ਸੱਟਾਂ ਲੱਗੀਆਂ ਹਨ। ਟਰੱਕ ਡਰਾਈਵਰ ਸੰਜੀਵ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਜੰਮੂ ਤੋਂ ਰਾਜਸਥਾਨ ਦੇ ਭੀਲਵਾੜਾ ਵੱਲ ਕਾਗਜ਼ ਦੇ ਰੂਲੇ ਲੱਦ ਕੇ ਟਰੱਕ ਵਿੱਚ ਭਰ ਕੇ ਜਾ ਰਿਹਾ ਸੀ। ਜਦੋਂ ਬੱਬਰੀ ਬਾਈਪਾਸ ਤੇ ਪਹੁੰਚਿਆ ਤਾਂ ਸੰਘਣੀ ਧੁੰਦ ਕਾਰਨ ਉਸ ਨੂੰ ਨਜ਼ਰ ਨਹੀਂ ਆਇਆ ਕਿ ਅੱਗੇ ਗੱਡੀ ਜਾ ਰਹੀ ਸੀ। ਜਦੋਂ ਉਸ ਦੀ ਨਜ਼ਰ ਪਈ ਤਾਂ ਉਸਨੇ ਇੱਕਦਮ ਬ੍ਰੇਕ ਮਾਰੀ ਤਾਂ ਉਸ ਦਾ ਟਰੱਕ ਤੋਂ ਨਿਯੰਤਰਣ ਵਿਗੜਨ ਕਾਰਨ ਟਰੱਕ ਪਲਟੀਆਂ ਖਾਂਦਾ ਹੋਇਆ ਡਿਵਾਈਡਰ ਟੱਪ ਕੇ ਰੌਂਗ ਸਾਈਡ ਤੇ ਵਨ ਵੇ ਤੇ ਜਾ ਪਲਟਿਆ। ਉੱਥੇ ਹੀ ਏਐਸਆਈ ਰਸਪਾਲ ਸਿੰਘ ਨੇ ਦੱਸਿਆ ਕਿ ਟਰੱਕ ਪਲਟਣ ਕਾਰਨ ਕਾਗਜ਼ ਦੇ ਰੂਲੇ ਸੜਕ ਤੇ ਬਿਖਰ ਕੇ, ਜਿਸ ਕਾਰਨ ਆਵਾਜਾਈ ਥੋੜ੍ਹੀ ਦੇਰ ਲਈ ਪ੍ਰਭਾਵਿਤ ਹੋਈ ਸੀ, ਪਰ ਹੁਣ ਜਿਹੜਾ ਆ ਰੂਲੇ ਸਾਈਡ ਤੇ ਕਰਵਾ ਦਿੱਤੇ ਤੇ ਆਵਾਜਾਈ ਦੁਬਾਰਾ ਬਹਾਲ ਕਰਵਾ ਦਿੱਤੀ ਗਈ ਹੈ। ਤੇ ਇਸ ਰੋਡ ਦੇ ਉੱਤੇ ਅਕਸਰ ਹੀ ਜਿਹੜੇ ਆ ਹਾਦਸੇ ਹੁੰਦੇ ਨਜ਼ਰ ਆਉਂਦੇ ਹਨ, ਪਰ ਫਿਲਹਾਲ ਜਿਹੜਾ ਆ ਉਹ ਹਾਦਸੇ ਜਿਹੜੇ ਨੇ ਉਹ ਤੇਜ਼ੀ ਨਾਲ ਹੋ ਰਹੇ ਨੇ, ਕਿਉਂਕਿ ਧੁੰਦ ਜਿਹੜੀ ਹੈ ਉਹ ਵੱਧ ਚੁੱਕੀ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ DPC Punjabi ਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ Rohit Gupta ਦੀ ਇਸ ਰਿਪੋਰਟ ਦੇ ਨਾਲ। ਧੰਨਵਾਦ।
ਸੰਜੀਵ ਸਿੰਘ ਜੀ ਸਰ।
ਧੁੰਦ ਪੈ ਗਈ, ਉਧਰੋਂ ਆ ਰਿਹਾ ਮੈਂ ਚੌਕ ਤੋਂ ਅੱਗੇ।
ਕਿੱਥੋਂ ਕਿੱਥੋਂ ਲੱਦੀ ਹੈ ਗੱਡੀ?
ਇਹ ਕਠੂਏ ਤੋਂ, ਜੰਮੂ ਤੋਂ।
ਜਾਣਾ ਕਿੱਥੇ?
ਜਾਣਾ ਰਾਜਸਥਾਨ।
ਰਾਜਸਥਾਨ। ਕੀ ਹੋਇਆ ਫਿਰ?
ਅੱਗੇ ਧੁੰਦ ਪਈ ਸੀ, ਇਧਰੋਂ ਆ ਰਿਹਾ, ਅੱਗੇ ਨਿੱਕੀ ਗੱਡੀ ਆ ਗਈ, ਬ੍ਰੇਕ ਲਾਈ ਮੈਂ ਮਾੜੀ ਜਿਹੀ, ਗੱਡੀ ਪਲਟ ਗਈ।
ਕੀ ਲੱਦਿਆ ਕੀ ਹੈ ਵਿੱਚ?
ਰੁੱਲੇ ਆ।
ਕਾਦੇ?
ਪੇਪਰ ਹੈ।
ਪੇਪਰ ਹੈ?
ਜੀ।
ਤੇ ਰਾਜਸਥਾਨ ਕਿੱਥੇ ਜਾਣਾ ਹੈ?
ਭੀਲਵਾੜੇ।
ਧੁੰਦ ਕਰਕੇ ਹੋਇਆ ਹਾਦਸਾ?
ਜੀ।
ਕਿੰਨੇ ਵਜੇ ਦੀ ਗੱਲ ਹੈ?
ਜਿਵੇਂ ਕੋਈ
7:30।
ਕੋਈ 7 ਵਜੇ।
ਕੋਈ 7:30 ਵਜੇ ਦਾ ਟਾਈਮ ਸੀ। ਇਹ ਕਠੂਏ ਤੋਂ ਗੱਡੀ ਆ ਰਹੀ ਆ, ਰਾਜਸਥਾਨ ਜਾਣੀ ਸੀ ਤੇ ਧੁੰਦ ਕਰਕੇ ਸਾਰਾ ਇਹ ਐਕਸੀਡੈਂਟ ਹੋ ਗਿਆ। ਅੱਗੇ ਕੋਈ ਗੱਡੀ ਜਾਂਦੀ, ਉਹਨੇ ਬ੍ਰੇਕ ਮਾਰੀ ਆ, ਇਹ ਡਿਵਾਈਡਰ ਟੱਪ ਕੇ ਦੂਰੇ ਪਾਸੇ ਉਲਟ ਗਈ ਆ, ਰੂਲੇ ਲੱਦੇ।
ਆਵਾਜਾਈ ਵੀ ਕੋਈ ਪ੍ਰਭਾਵਿਤ ਹੋਈ ਹੈ?
ਹਾਂਜੀ।
ਆਵਾਜਾਈ ਵੀ ਪ੍ਰਭਾਵਿਤ ਹੋਈ ਹੈ?
ਹਾਂ। ਹਾਂ, ਆਵਾਜਾਈ ਥੋੜਾ ਹੋਇਆ ਵਾ, ਹੋ ਗਿਆ, ਰਸਤਾ ਕਲੀਅਰ ਹੋ ਗਿਆ।
ਤੁਸੀਂ ਕੀਤਾ ਆ ਕੇ?
ਹਾਂਜੀ।
ਤੇ ਹੁਣ ਕਿੱਦਾਂ ਇਹਨੂੰ ਚੁਕਾ ਕੇ ਤੇ ਕਿੱਦਾਂ?
ਹੁਣ ਇਹਦਾ ਮਾਲਕ ਆ ਰਿਹਾ, ਕ੍ਰੇਨ ਲਿਆ ਕੇ ਚੁਕਾ ਕੇ ਤੇ ਸਿੱਧੀ ਗੱਡੀ ਕਰਵਾ ਕੇ ਫਿਰ ਕਰਨੇ ਆ।
ਜਿੱਦਾਂ ਧੁੰਦ ਨਾਲ ਲਗਾਤਾਰ ਹਾਦਸੇ ਹੋ ਰਹੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਅਸੀਂ ਕਹਿੰਦੇ ਆ ਵੀ ਆਪਣੇ ਜੇ ਜ਼ਰੂਰਤ ਆ ਤੇ ਨਿਕਲੋ ਘਰੋਂ, ਨਹੀਂ ਤੇ ਨਾ ਨਿਕਲੋ। ਤੇ ਗੱਡੀ ਚਲਾਉਣੀ ਆ ਆਰਾਮ ਨਾਲ ਚਲਾਓ, ਆਸਤੇ ਚਲਾਓ, ਸਲੋ ਚੱਲ ਜਾਓ।
ਤੇ ਹੌਲੀ ਗੱਡੀ।
ਕੋਈ 10 ਮਿੰਟ ਦਾ ਫਰਕ ਪੈਣਾ, ਅੱਧੇ ਘੰਟੇ ਦਾ ਫਰਕ ਪੈ ਜੂ, ਸਲੋ ਜਾਓ।